ਉਹ ਜਿਹੜਾ ਮਹਿਰੋਂ ਆ, ਮੈਂ ਉਹਨੂੰ ਪੁੱਛਣਾ ਜਿਹੜਾ ਅੱਤਵਾਦੀ ਨੂੰ ਬਈ ਉਹ ਜਿਹੜੇ 3.5 ਲੱਖ ਬੰਦਾ ਮਰਜ ਹੋ ਗਿਆ, ਕ੍ਰਿਸਚਨ ਬਣ ਗਿਆ, ਉਹ ਰੋਕ ਲੈਂਦਾ, ਉਹ ਤਾਂ ਰੋਕ ਨਹੀਂ ਸਕਿਆ ਉਹ। ਜੇ ਆਪਣਾ ਪਿਓ ਦਾ ਸੀ ਉਹ ਬੇਈਮਾਨ ਬੰਦਾ, ਅੱਤਵਾਦੀ ਬੰਦਾ ਉਹ, ਉਹਦੇ ਆਪਣਾ ਜੁੱਤੀਆਂ ਫੇਰਨੇ ਪੈਣੀਆਂ ਉਹਦੇ। ਤਾਂ ਗੰਦਾ ਬੰਦਾ ਯਾਰ ਉਹ, ਉਹਦੀ ਗੱਲ ਨਾ ਕਰੋ, ਉਹ ਨਾਲੇ ਦਾ ਕੱਚਾ ਆਦਮੀ ਆ ਉਹ। ਇਹੋ ਜਿਹੇ ਬੰਦਿਆਂ ਤੋਂ ਡਰਨਾ ਨਹੀਂ ਚਾਹੀਦਾ। ਇਹਦਾ ਮੈਂ ਇਕੱਲਾ ਹੀ ਬਹੁਤ ਆ। ਜਿਹੜਾ ਲੱਚਰਤਾ ਵਾਲਾ ਗੱਲ ਆ, ਇਹਨੂੰ ਨਾ ਪ੍ਰਸ਼ਾਸਨ ਆਪਦੀ ਗਾਈਡਲਾਈਨ ਬਣਾ ਦੇਵੇ, ਪਰਫਾਰਮਾ ਬਣਾ ਦੇਵੇ ਬਈ 25% ਦਾ ਆਪਾਂ ਆਹ ਕਰਨਾ, ਤੁਹਾਨੂੰ ਜਿਹੜਾ ਜਾਇਜ਼ ਆ ਪ੍ਰਸ਼ਾਸਨ ਨੂੰ ਲੱਗਦਾ। ਗੱਲ ਕਰਦੇ ਲੋੜ ਹੀ ਨਹੀਂ ਪੈਣੀ ਮਾਰਨ ਦਾ। ਕੀ ਮਤਲਬ ਕਿਸੇ ਸਿੱਖ ਸਮਾਜ ਲਿਖਿਆ ਮਾਰ ਦੋ ਉਹਨੂੰ, ਕਮਰ ਕੱਸੇ ਨਾਲ ਮਾਰ ਦੋ, ਖਬਰਾਂ ਉਹਨੇ ਬਲਾਤਕਾਰ ਹੋ ਗਿਆ ਹੋਵੇ ਫੇਰ। ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੇ ਆਏ ਆ ਨਗਰੀ 'ਚ ਵੀ ਜਿਹੜੀ ਨਜ਼ਰ ਲੱਗੀ ਆ ਪੰਜਾਬ ਨੂੰ ਉਹ ਦੂਰ ਹੋਵੇ, ਲੋਕਾਂ ਦਾ ਕੰਮਕਾਰ ਚੱਲੇ, ਸੁੱਖ ਸ਼ਾਂਤੀ ਬਣੀ ਰਹੇ, ਜਿਹੜੀ ਆਪਸ ਵਿੱਚ ਆਪਾਂ ਲੜਾਈਆਂ ਕਰ ਰਹੇ ਆ ਬੰਦ ਹੋਵੇ।
ਹਾਂਜੀ, ਅੱਜ ਕਿੱਥੇ ਪਹੁੰਚੇ ਸੀ ਤੇ ਕਿੱਥੇ ਤੁਹਾਡੇ ਵੱਲੋਂ police ਨੂੰ ਚੁੱਕਿਆ ਗਿਆ ਜੀ?
ਅੰਮ੍ਰਿਤਸਰ ਪੁੱਜੇ ਉਹਦੇ
ਕਿਹਨੂੰ ਮਿਲਣ ਦੇ ਲਈ ਜਾ ਰਹੇ ਸੀ ਤੁਸੀਂ?
ਔਰ ਸਾਨੂੰ ਕਿਹਨੇ ਚੁੱਕਣਾ ਯਾਰ, ਅਸੀਂ ਤਾਂ ਖੁਦ ਦੇਸ਼ ਭਗਤ ਆ, ਅਸੀਂ ਤਾਂ ਪੰਜਾਬ police ਦੇ ਖੜੇ ਨਾਲ ਖੜੇ ਆ, ਸ਼ਾਸਨ ਮੀਡੀਆ ਨਾਲ ਵੀ ਖੜੇ ਆ। ਅਸੀਂ ਕਿਸੇ ਨਾਲ ਗਲਤ ਨਹੀਂ ਬੋਲਦੇ, ਅਸੀਂ ਹਿੰਦੂ ਵੀ ਖੜੇ ਨਾਲ, ਮੁਸਲਮਾਨ ਵੀ, ਸਿੱਖ, ਈਸਾਈ, ਜੈਨੀ, ਬੋਧੀ। ਉਹ ਜਿਹੜਾ ਮਹਿਰੋਂ ਆ, ਮੈਂ ਉਹਨੂੰ ਪੁੱਛਣਾ ਜਿਹੜਾ ਅੱਤਵਾਦੀ ਨੂੰ ਬਈ ਉਹ ਜਿਹੜੇ 3.5 ਲੱਖ ਬੰਦਾ ਮਰਜ ਹੋ ਗਿਆ, ਕ੍ਰਿਸਚਨ ਬਣ ਗਿਆ, ਉਹ ਰੋਕ ਲੈਂਦਾ, ਉਹ ਤਾਂ ਰੋਕ ਨਹੀਂ ਸਕਿਆ ਉਹ। ਜੇ ਆਪਣਾ ਪਿਓ ਦਾ ਸੀ ਉਹ, ਪਰ ਉਹ ਬੇਈਮਾਨ ਬੰਦਾ, ਅੱਤਵਾਦੀ ਬੰਦਾ ਉਹ, ਉਹਦੇ ਆਪਣਾ ਜੁੱਤੀਆਂ ਫੇਰਨੇ ਪੈਣੀਆਂ ਉਹਦੇ।
ਮੰਡ ਸਾਹਿਬ, ਪਰ ਉਹਨਾਂ ਵੱਲੋਂ ਕਿਹਾ ਵੀ ਬੜੀ ਵਾਰੀ ਵਾਰਨਿੰਗ ਦਿੱਤੀ।
ਓਏ ਉਹਨਾਂ ਵੱਲੋਂ ਕਹਦਾ ਉਹਦਾ ਅੱਤ ਗੰਦਾ ਬੰਦਾ ਯਾਰ ਉਹ, ਉਹਦੀ ਗੱਲ ਨਾ ਕਰੋ, ਉਹ ਨਾਲੇ ਦਾ ਕੱਚਾ ਆਦਮੀ ਆ।
ਪਰ ਕਤਲ ਕਰਨ ਤੋਂ ਬਾਅਦ ਕਈ ਵੱਲੋਂ ਮਾਫੀ ਵੀ ਮੰਗੀ ਗਈ ਉਹਨਾਂ ਬਾਰੇ ਕੀ ਹਾਂ
ਉਹ ਯਾਰ ਲੋਕ ਵੀ ਡਰੀ ਜਾਂਦੇ ਆ, ਯਾਰ ਦਮ ਰੱਖੋ। ਓਏ ਇਹੋ ਜਿਹੇ ਬੰਦਿਆਂ ਤੋਂ ਡਰਨਾ ਨਹੀਂ ਚਾਹੀਦਾ। ਇਹਦਾ ਮੈਂ ਇਕੱਲਾ ਹੀ ਬਹੁਤ ਆ। ਉਹ ਜਿਹੜਾ ਇਹ ਜਿਹੜਾ ਲੱਚਰਤਾ ਵਾਲਾ ਗੱਲ ਆ, ਇਹਨੂੰ ਨਾ ਪ੍ਰਸ਼ਾਸਨ ਆਪਦੀ ਗਾਈਡਲਾਈਨ ਬਣਾ ਦੇਵੇ, ਪਰਫਾਰਮਾ ਬਣਾ ਦੇਵੇ ਬਈ 25% ਦਾ ਆਪਾਂ ਆਹ ਕਰਨਾ, ਤੁਹਾਨੂੰ ਜਿਹੜਾ ਜਾਇਜ਼ ਆ ਪ੍ਰਸ਼ਾਸਨ ਨੂੰ ਲੱਗਦਾ। ਗੱਲ ਕਰਦੇ ਲੋੜ ਹੀ ਨਹੀਂ ਪੈਣੀ ਮਾਰਨ ਦਾ। ਕੀ ਮਤਲਬ ਕਿਸੇ ਸਿੱਖ ਸਮਾਜ ਲਿਖਿਆ ਮਾਰ ਦੋ ਉਹਨੂੰ, ਕਮਰ ਕੱਸੇ ਨਾਲ ਮਾਰ ਦੋ, ਖਬਰਾਂ ਉਹਨੇ ਬਲਾਤਕਾਰ ਹੋ ਗਿਆ ਹੋਵੇ ਫੇਰ ਆਪਾਂ ਹੀ ਕਰ ਸਕਦੇ ਹਾਂ। ਗੱਲ ਇਹ ਆ,
ਸਾਹਿਬ, ਅੱਜ ਅੰਮ੍ਰਿਤਸਰ ਪਹੁੰਚੇ, ਉਸ ਦਾ ਕੀ ਕਾਰਨ ਹੈ ਜੀ?
ਉਹਦਾ ਕੀ ਕਾਰਨ ਆ? ਅਸੀਂ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੇ ਆਏ ਆ ਨਗਰੀ 'ਚ ਵੀ ਜਿਹੜੀ ਨਜ਼ਰ ਲੱਗੀ ਆ ਪੰਜਾਬ ਨੂੰ ਉਹ ਦੂਰ ਹੋਵੇ, ਲੋਕਾਂ ਦਾ ਕੰਮਕਾਰ ਚੱਲੇ, ਸੁੱਖ ਸ਼ਾਂਤੀ ਬਣੀ ਰਹੇ, ਜਿਹੜੀ ਆਪਸ ਵਿੱਚ ਆਪਾਂ ਲੜਾਈਆਂ ਕਰ ਰਹੇ ਆ ਬੰਦ ਹੋਵੇ।
ਕਿਸ ਤਰ੍ਹਾਂ ਦੀ ਨਜ਼ਰ?
ਨਜ਼ਰ ਕੀ ਰੋਜ਼ ਤੁਹਾਡੇ ਰੋਜ਼ ਦਾ ਗੋਲੀਆਂ ਵੱਜਦੇ ਪਏ ਲੋਕਾਂ ਦੇ, ਕਦੇ ਕਦੇ ਕਿਤੇ ਮਾਰਦੇ, ਕਦੇ ਜਿਹੜੇ ਗੈਂਗਸਟਰ ਲੋਕ ਇਹਨਾਂ ਦਾ ਸਫਾਇਆ ਕਰੇ ਬਾਬਾ ਰਾਮਦਾਸ ਜੀ ਵੀ ਸਾਰਾ ਸ਼ਾਂਤੀ। ਕਰੋਨਾ ਦੇ ਵਿੱਚ ਲੋਕ ਮਰ ਗਏ ਪਹਿਲਾਂ, ਲੋਕਾਂ ਦਾ ਕੰਮ ਕਰਦਾ ਪਹਿਲਾਂ ਹੀ ਚੱਲਿਆ, ਹੁਣ ਫੇਰ ਆ ਰੌਲਾ ਪੈਣ ਲੱਗ ਗਿਆ। ਜਿਹੜੇ ਜਿਹੜੇ ਪਾਕਿਸਤਾਨ ਦੀ ਦਿੰਦੇ ਨਾ, ਪਾਕਿਸਤਾਨ ਨੂੰ ਖਬਰਾਂ ਦਿੰਦੇ ਭਾਰਤ ਦੀਆਂ, ਪੰਜਾਬ ਦੀਆਂ, ਉਹ ਗਦਾਰ ਲੋਕ ਆ, ਉਹਨਾਂ ਨੂੰ ਪਾਕਿਸਤਾਨ ਚਲੇ ਜਾਣਾ ਚਾਹੀਦਾ।
ਇੱਥੇ ਨਹੀਂ ਰਹਿਣਾ, ਇੱਥੇ ਰਹੂਗਾ ਜਿਹੜਾ ਤਿਰੰਗੇ ਨੂੰ ਪਿਆਰ ਕਰਦਾ, ਪੰਜਾਬ ਨੂੰ ਪਿਆਰ ਕਰਦਾ, ਭਾਰਤ ਨੂੰ ਪਿਆਰ ਕਰਦਾ, ਪੰਜਾਬੀਅਤ ਨੂੰ ਪਿਆਰ ਕਰਦਾ।
ਪਾਕਿਸਤਾਨੀ ਗੈਂਗਸਟਰ ਵੱਲੋਂ ਵੀ ਤਾਂ ਕਿਹਾ ਜਾ ਰਿਹਾ ਕਿ ਬਹੁਤ ਵਧੀਆ ਕੀਤਾ ਉਹਨੇ।
ਉਹ ਸ਼ਹਿਜ਼ਾਦ ਭੱਟੀ ਕੁਛ ਨਹੀਂ ਹੈਗਾ, ਜ਼ੀਰੋ ਬੰਦਾ, ਉਹਦਾ ਭੜਕਾਉਂਦਾ ਲੋਕਾਂ ਨੂੰ। ਮੈਂ ਲੋਕਾਂ ਨੂੰ ਕਹੂੰਗਾ, ਫਿਰ ਬਾਅਦ ਤੁਹਾਡੇ ਮਾਂ ਪਿਓ ਕਹਿੰਦੇ ਆ ਜੀ ਸਾਸੀ ਸਾਡਾ ਵੀ ਆਪਣਾ ਉਹ ਸਾਡਾ ਬੱਚਾ ਹੈ ਨਹੀਂ ਸੀਗਾ, ਤਿੰਨ ਤਿੰਨ ਹਜ਼ਾਰ ਦੇ ਵਿਕੀ ਜਾਂਦੇ ਆ। ਨਾ ਇਹ ਕੰਮ ਨਾ ਕਰੋ, ਆਪਣੀ ਰੋਟੀ ਰੋਜੀ ਅਚਾਰ ਨਾ ਖਾ ਲਓ, ਕੋਈ ਗਲਤ ਕੰਮ ਨਾ ਕਰੋ। ਜੇ ਤੁਹਾਨੂੰ ਕੋਈ ਧਮਕੀ ਦਿੰਦਾ ਤਾਂ ਪੰਜਾਬ police ਨੂੰ ਦੱਸੋ, ਸੀਪੀ ਸਾਹਿਬ ਭੁੱਲਰ ਸਾਹਿਬ ਨੂੰ ਦੱਸੋ, ਇੱਕ ਮਿੰਟ 'ਚ ਹੱਲ ਹੋਊਗਾ ਤੁਹਾਡਾ, ਜਾਂ ਮੈਨੂੰ ਦੱਸ ਦਿਓ।
ਪਰ ਮੰਡ ਸਾਹਿਬ,
ਪਰ ਜੇਕਰ ਅਸੀਂ ਗੱਲ ਕਰੀਏ ਕੀਤੀ ਗਈ ਹੈ ਉਸ ਲੜਕੀ ਨਾਲ
ਨਹੀਂ ਨਹੀਂ, ਦੀਪਕ ਲੁਥਰਾ ਫੋਨ ਨਹੀਂ ਚੱਕਦੀ, ਪਰਿਵਾਰ ਡਰਿਆ ਹੋਇਆ। ਅਸੀਂ ਲੋਕ ਸਰਦਾਰ ਆ, ਪਤਾ ਨਹੀਂ ਕਹਿੰਦੇ ਕਿਤੇ ਇਹ ਵੀ ਨਹੀਂ ਦੂਜੇ ਹੀ ਰਲੇ ਹੋਏ ਮੇਰੋ ਪਾਰਟੀ ਵਾਲੇ ਤਾਂ ਨਹੀਂ ਕਿਤੇ। ਅਸੀਂ ਮੇਰਾ ਮੂਰਾ ਵਰਗੇ ਤਾਂ ਹੈ ਹੀ ਨਹੀਂ, ਅਸੀਂ ਦੇਸ਼ ਨਾਲ ਖੜੇ ਆ, ਚਾਹੇ ਸਾਡੇ ਹਿੰਦੂ ਭਰਾਵਾ, ਚਾਹੇ ਮੁਸਲਮਾਨ, ਸਿੱਖ, ਈਸਾਈ, ਜੈਨੀ, ਬੋਧੀ, ਪਾਰਸੀ।
ਮੰਡ ਸਾਹਿਬ, ਤੁਹਾਡੀ ਗੱਲ ਹੋਈ ਸੀਗੀ ਲੁਥਰਾ ਨਾਲ ਆਉਣ ਤੋਂ ਪਹਿਲਾਂ?
ਫੋਨ ਨਹੀਂ ਚੱਕਦੇ ਪਏ ਭਾਜੀ।
ਮਾਨ ਸਾਹਿਬ, ਮੇਰੋ ਜਿਹੜਾ ਬਾਹਰ
ਆਉਣ ਤੋਂ ਪਹਿਲਾਂ
ਸਾਹਿਬ, ਹੁਣ ਤੁਹਾਡੇ ਵੱਲੋਂ
ਫਰਾਰ ਹੋ ਗਿਆ,
ਉਹ ਮੇਰੇ ਗਿੱਦੜ ਆ, ਗਿੱਦੜ ਭੱਜ ਗਿਆ, ਲੋਕਾਂ ਨੂੰ ਫਸਾ ਗਿਆ ਨਜਾਇਜ਼।
ਕੀ ਕਾਰਵਾਈ ਕੀਤੀ ਜਾਏਗੀ?
ਤੁਸੀਂ ਉਹਨਾਂ ਦੇ ਘਰ ਜਾਓਗੇ ਜੇ?
ਆ ਖੜੇ ਉਹਨਾਂ ਨਾਲ, ਨਿਹੰਗਾਂ ਨਾਲ ਖੜੇ ਹੋਣਾ, ਉਹਨਾਂ ਨਾਲ ਖੜਿਆ।
ਚੋਲੇ ਦਾ ਗਲਤ ਇਸਤੇਮਾਲ,
ਚੋਲੇ ਦਾ ਗਲਤ ਇਸਤੇਮਾਲ, ਨਾਲੇ ਦਾ ਕੱਚਾ ਆਦਮੀ ਆ ਮੇਰੋ, ਗੈਂਗਸਟਰ ਆਦਮੀ, ਅੱਤਵਾਦੀ ਆ ਉਹ। ਸਮਾਜ ਨੂੰ ਕਹੋ ਉਹਦੇ ਪਿੱਛੇ ਨਾ ਖੜੋ।
ਕਿ ਚੋਲੇ ਨੂੰ ਦਾਗ ਲਾਤਾ ਜੀ
ਚੋਲੇ ਨੂੰ 100/100 ਦਾਗ ਲਾਤਾ। ਉਹ ਐਕਚੁਅਲੀ ਆਪ ਹੀ ਸਿੱਖ ਨਹੀਂ ਹੈਗਾ ਉਹ, ਉਹਨੂੰ ਨੌਲੇਜ ਹੀ ਨਹੀਂ ਹੈਗੀ, ਬਾਣਾ ਦਾ ਧਾਰਨ ਕਰ ਲਿਆ। ਇਸ ਕਰਕੇ ਮੈਂ ਸਾਰਿਆਂ ਨੂੰ ਕਹੂੰਗਾ ਹਰ ਧਰਮ 'ਚ ਪੱਕੇ ਰਹੋ, ਕਿਤੇ ਆਪਣਾ ਮਿਸ਼ਨਰੀ ਚ ਨਾ ਜਾਓ, ਕ੍ਰਿਸਚਨਾਂ 'ਚ ਨਾ ਜਾਓ, ਆਪਣੇ ਆਪਣੇ ਧਰਮ 'ਚ ਰਹੋ। ਮੈਂ ਕ੍ਰਿਸਚਨਾਂ ਚਲੇ ਜਾਊਂਗਾ, ਮੈਨੂੰ ਪਤਾ ਹੀ ਨਹੀਂ ਕ੍ਰਿਸਚਨਾਂ ਦਾ ਰੂਲ ਹੀ ਨਹੀਂ ਪਤਾ, ਫਿਰ ਆਪਣਾ ਪੈਸੇ ਲਾਲਚ ਕਰਕੇ ਜਾ ਰਹੇ ਆ। ਨਹੀਂ, ਉਹ ਬੱਬਰ ਖਾਲਸਾ ਐਸੀ ਕਿ ਤੈਸੀ ਬੱਬਰ ਖਾਲਸੇ ਦੀ, ਬੱਬਰ ਖਾਲਸਾ ਤਾਂ ਗਧੇ ਨਾਲ ਮਾਰੂੰਗਾ ਉਹਨਾਂ ਨੂੰ, ਨਾਲੇ ਕੋਈ ਹਰ ਹਥਿਆਰ ਨਹੀਂ ਹੈਗਾ, ਪਿੱਠ 'ਚ ਮਾਰਾਂਗੇ, ਨਾਲੇ ਲਾਸ਼ਾਂ ਪਾ ਦਿਆਂਗਾ ਉਹਨਾਂ ਦੀਆਂ।
ਬੱਬਰ ਖਾਲਸਾ ਵੱਲੋਂ ਮੇਲਾਂ ਪਾਈਆਂ ਗਈਆਂ ਨੇ ਜੀ।
ਕੋਈ ਲੋੜ ਨਹੀਂ ਡਰਨ ਦੀ ਭਾਜੀ, ਸਾਡੀ ਪੰਜਾਬ ਵਾਲੇ ਬੱਬਰ ਸ਼ੇਰ ਆ, ਰੋਜ਼ ਲੱਤਾਂ 'ਚ ਗੋਲੀਆਂ ਵੱਜਦੀਆਂ ਨੇ, ਨਾਲੇ ਫਿਰ ਐ ਪਏ ਰਹਿੰਦੇ ਆ। ਪਹਿਲੇ ਕੋਈ ਚੈਨ ਸਨੈਚ ਨਾ ਕਰੋ। ਸਾਡੀ ਪੰਜਾਬ police ਇੰਨੀ ਵਧੀਆ, ਲੋਕ ਗਦਾਰ ਨੇ ਜਿਹੜੇ crime ਛੁਪਾ ਕੇ ਬੰਦੇ ਨੂੰ ਛੁਪਾਉਂਦੇ ਆ, crime ਵਾਲੇ ਤਾਂ ਬਾਹਰ ਕਰ ਦੇਣ ਜਾਂ ਸਾਡੇ ਕਰਨਾ।
ਮਾਨ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ AMRITSAR ਨਾਲ?
ਮਾਨ
ਮੈਂ ਸੁੱਖ ਸ਼ਾਂਤੀ ਬਣਾ ਕੇ ਰੱਖੋ, ਹਰ ਧਰਮ, ਹਰ ਵਰਗ, ਹਰ ਜਾਤ ਦਾ ਸਤਿਕਾਰ ਕਰੋ।
ਸਾਹਿਬ, ਤੁਸੀਂ ਜਾਓਗੇ ਉਹਦੇ ਘਰੇ ਲੂਥਰਾ ਦੇ?
ਭਾਜੀ ਲੁਥਰਾ ਪਰਿਵਾਰ ਫੋਨ ਨਹੀਂ ਚੱਕ ਰਿਹਾ।
ਫੋਨ ਨਹੀਂ ਚੱਕ ਰਹੇ, ਤੁਸੀਂ ਉਹਨਾਂ ਦੇ ਘਰ ਜਾਓਗੇ ਜੇ?
ਹੋਰ ਵੀ ਬਹੁਤ ਸਾਰੀਆਂ ਕੁੜੀਆਂ ਨੂੰ,
ਹੋਰ ਵੀ
ਨਹੀਂ
ਹੋਰ ਵੀ ਬਹੁਤ ਸਾਰੀਆਂ ਕੁੜੀਆਂ ਨੂੰ ਧਮਕੀ ਲਗਾਈ ਗਈ ਹੈ ਜੀ।
ਕੁੜੀਆਂ ਹੈਗੀਆਂ, ਤਰਨ ਤਾਰਨ ਦੀਆਂ ਕੁੜੀਆਂ ਹੈਗੀਆਂ।
ਉਹਨਾਂ ਨੂੰ ਮਿਲਿਆ ਜਾਏਗਾ ਤੁਹਾਡੇ ਵੱਲੋਂ?
ਨਹੀਂ, ਧਮਕੀ ਨਹੀਂ, ਮੈਂ ਕਹਿਣਾ ਪ੍ਰਸ਼ਾਸਨ ਦਾ ਸਾਥ ਦਿਓ ਸਾਰੇ ਬੰਦੇ ਬਸ।
ਠੀਕ ਹੈ ਜੀ।
ਬਾਕੀਆਂ ਨੂੰ।